ਚੁੱਕ ਕੇ ਰੱਖ, ਚੁੱਕ ਕੇ, ਚੁੱਕ ਕੇ। ਤੈਨੂੰ ਕੀ ਫੜਾ, ਤੂੰ ਨੇੜੇ ਆ ਮਾੜਾ ਜਿਹਾ। ਤੈਨੂੰ ਫੜਾ।
ਆਹ ਤਾਂ ਡੁੱਬ ਗਿਆ ਸਾਰਾ ਮਹੱਲਾ ਹੈ ਨਾ।
ਨਹੀਂ, ਉਹ ਮਹੱਲੇ ਨੂੰ ਤਾਂ ਕੁਝ ਨਹੀਂ, ਪਾਣੀ ਜ਼ਿਆਦਾ ਚਿਰ ਲਾ ਹੁਣ ਵੈਸੇ ਤਾਂ ਪਾਣੀ ਮਗਰੋਂ ਬੰਨ੍ਹਤਾ ਉਹਨਾਂ ਨੇ, ਪਰ ਨਹਿਰ ਦਾ ਜਿਹੜਾ ਪਾਣੀ ਵਿਚਲਾ ਉਹ ਹੀ ਤੁਰਿਆ।
ਦੇਖੀ ਬਈ, ਦੇਖੀ ਬਈ ਮਤਲਬ ਉਧਰ।
ਥੱਲੇ ਨਾ ਰੱਖੋ ਪਾਣੀ, ਪਾਣੀ ਨਾ ਰੱਖੋ, ਫਿਰ ਪਿੰਡ।
ਕੀ ਕਹਿਣਾ?
ਮੇਰਾ ਨਾਮ Mahinder Chaudhary, MC ward number 28। ਅੱਜ 7:30 ਵਜੇ ਸੂਆ ਟੁੱਟਿਆ ਜੀ। ਸਾਨੂੰ 2 ਘੰਟੇ ਹੋ ਗਏ, ਆਪ ਹੀ ਅਸੀਂ ਆਹ ਪਾਣੀ ਦਾ ਨਿਕਾਸ ਕੱਢੀ ਜਾਂਦੇ ਹਾਂ, ਪਰ ਪ੍ਰਸ਼ਾਸਨ 2 ਘੰਟੇ ਹੋ ਗਏ ਕੋਈ ਵੀ ਇੱਥੇ ਮੁਲਾਜ਼ਮ ਨਹੀਂ ਆਇਆ ਤੇ ਸੂਏ ਪਾਣੀ ਜਿਹੜਾ ਸਾਡੀ ਸਾਰੀ ਬਸਤੀ ਡੁੱਬ ਜੂਗੀ, ਨਿੱਕੇ ਨਿੱਕੇ ਜਵਾਕ ਹੈ ਜੀ। ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਆ ਕੇ ਸੂਆ ਬੰਦ ਕਰਨ, ਜੋ ਘਰਾਂ ਦਾ ਬਚਾਅ ਹੋ ਸਕੇ, ਤੇ ਸਾਡੇ ਨਿੱਕੇ ਨਿੱਕੇ ਬੱਚੇ ਆ, ਡੁੱਬ ਜਾਣਗੇ ਪਾਣੀ 'ਚ ਤੇ ਜਾਨੀ ਨੁਕਸਾਨ ਹੋ ਸਕਦਾ ਜੀ।
ਮਹੱਲਾ ਡੁੱਬ ਗਿਆ ਸਾਡਾ।
ਸਾਡਾ ਤਾਂ ਬੁਰਾ
ਉਧਰੋਂ ਸਫੈਦੇ ਡਿੱਗੀ ਜਾਂਦੇ ਕੱਸੀ ਤੋਂ, ਉਧਰੋਂ ਕੱਸੀ ਟੁੱਟ ਗਈ ਹੈਗੀ ਆ। ਅਸੀਂ ਹੁਣ ਜਵਾਕਾਂ ਲੈ ਕੇ ਕਿੱਧਰ ਜਾਈਏ? ਅਸੀਂ ਇਹਦੇ ਵਿੱਚ ਪਾਣੀ ਵੜੀ ਜਾਂਦਾ, ਤਰੇੜ ਆਈ ਜਾਂਦੇ, ਕੋਠਿਆਂ ਦੇ ਵਿੱਚ ਤਰੇੜਾਂ ਆ ਗਈਆਂ। ਅਸੀਂ ਕਿੱਥੇ ਲੈ ਕੇ ਜਾਈਏ ਜਵਾਕਾਂ ਨੂੰ?
ਤੇ ਕਿੰਨਾ ਟਾਈਮ ਹੋ ਗਿਆ?
ਘੰਟਾ ਹੋ ਗਿਆ ਜੀ, 2-3 ਘੰਟੇ ਹੋ ਗਏ।
ਤਾਂ ਕੋਈ ਪਾਣੀ ਪੂਣੀ ਘਟਣ ਦਾ ਕੋਈ ਹੋਇਆ ਕੋਈ ਹਿਸਾਬ ਤਾਂ ਨਹੀਂ?
ਨਹੀਂ ਨਹੀਂ, ਹਜੇ ਕਿਸੇ ਨੇ ਕੁਝ ਨਹੀਂ ਬੰਦ ਕੀਤਾ, ਕੋਈ ਕਾਰਵਾਈ ਨਹੀਂ ਹੋਈ।
ਕਿੰਨਾ ਟਾਈਮ ਹੋ ਗਿਆ?
2-3 ਘੰਟੇ ਹੋ ਗਏ ਜੀ, ਘਰ ਡੁੱਬੀ ਜਾਂਦੇ ਲੋਕਾਂ ਦੇ।
ਠੀਕ ਹੈ ਜੀ। ਸਰ, ਇਹ ਕਦੋਂ ਟੁੱਟਿਆ ਜੀ ਇਹ?
ਇਹ ਹੁਣੇ ਜੀ ਥੋੜੇ ਸਮਾਂ ਪਹਿਲਾਂ ਇੱਧਰ ਹੀ ਇਨਫੋਰਮੇਸ਼ਨ ਮਿਲੀ ਸੀ ਕਿ ਸੂਆ ਟੁੱਟ ਗਿਆ ਜੀ, ਮੌਕੇ ਤੇ ਆਏ ਆ ਤੇ ਥਰੂ ਪੀਸੀਆਰ ਸਾਡੇ ਜੀ ਮੌਕੇ ਤੇ ਮਹਿਕਮੇ ਨੂੰ, ਡਿਪਾਰਟਮੈਂਟ ਨੂੰ ਇਹਨਾਂ ਦੇ ਨੂੰ ਨੋਟ ਕਰਾ ਦਿਓ।
ਸੂਆ ਬੰਦ ਕਰਾ ਦੋਗੇ?
ਮੈਂ ਕਰਾਉਣ ਜੀ, ਜਨਤਾ ਨਾਲ ਲਾਦੇ ਮੁੰਡੇ ਜੀ ਆਈ ਜਾਂਦੇ ਆ, ਨਾਲ ਗੱਟੇ ਗੁੱਟੇ ਲੈਣ ਭੇਜਤੇ, ਮੈਂ ਪਾਣੀ ਦੇ ਭਰ ਕੇ ਮਿੱਟੀ ਦੇ ਲਵਾ ਦਿੰਦੇ।